ਮਿੱਤਰੋ ਪਿਆਰਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ। ਮੈਂ ਪਰਮਜੀਤ ਸਿੰਘ ਖੋਸਲਾ, PSK media group ਤੋਂ ਇੱਕ ਵਾਰੀ ਫੇਰ ਤੁਹਾਡੇ ਨਾਲ ਹਾਜ਼ਰ ਹਾਂ ਔਰ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਕਪਿਲ ਸ਼ਰਮਾ, ਕਪਿਲ ਸ਼ਰਮਾ, ਬਹੁਤਾ ਉਹਨਾਂ ਬਾਰੇ ਵੇਰਵਾ ਦੇਣ ਦੀ ਲੋੜ ਨਹੀਂ ਕਿ ਕਪਿਲ ਸ਼ਰਮਾ ਕੌਣ ਹੈ। ਕਪਿਲ ਸ਼ਰਮਾ ਬਹੁਤ ਵੱਡਾ ਨਾਮ ਹੈ ਕਾਮੇਡੀ ਦੀ ਦੁਨੀਆ ਦੇ ਵਿੱਚ ਔਰ ਫਿਲਮ ਜਗਤ ਦੇ ਵਿੱਚ ਵੀ। ਪਰ ਇਹ ਜ਼ਰੂਰ ਕਹਾਂਗਾ ਕਿ ਕਪਿਲ ਸ਼ਰਮਾ ਇੱਕ ਉਹ ਇਨਸਾਨ ਹੈ ਜਿਹੜਾ ਇੱਕ ਆਮ ਘਰ ਦੇ ਵਿੱਚੋਂ ਨਿਕਲਿਆ ਤੇ ਅੱਜ ਇਸ ਵੱਡੇ ਮੁਕਾਮ ਤੇ ਪਹੁੰਚਿਆ, ਜਿੱਥੇ ਪਹੁੰਚਣ ਵਾਸਤੇ ਬੰਦਾ ਸ਼ਾਇਦ ਸੋਚਣ ਲੱਗਾ ਵੀ ਹਜ਼ਾਰ ਵਾਰੀ ਸੋਚਦਾ ਕਿ ਸ਼ਾਇਦ ਯਾਰ ਇੱਥੇ ਮੈਂ ਪਹੁੰਚ ਸਕਾਂ ਜਾਂ ਨਾ ਪਹੁੰਚ ਸਕਾਂ, ਪਰ ਉਸ ਬੰਦੇ ਨੇ ਕਰ ਦਿਖਾਇਆ ਕਿ ਜੇਕਰ ਤੁਸੀਂ ਮਿਹਨਤ ਕਰਦੇ ਹੋ, ਜੇਕਰ ਤੁਸੀਂ ਵਾਕਿਆ ਕਿਸੇ ਨੂੰ ਕੰਮ ਨੂੰ ਲਗਨ ਦੇ ਨਾਲ ਕਰਦੇ ਹੋ, ਜੇ ਕੁਦਰਤ ਵੱਲੋਂ ਤੁਹਾਡੇ ਵਿੱਚ ਟੈਲੈਂਟ ਹੈ, ਉਹਨੂੰ ਤੁਸੀਂ ਅੱਗੇ ਲੈ ਕੇ ਆਉਣਾ ਚਾਹੋ ਤੇ ਕੁਦਰਤ ਤੁਹਾਡਾ ਸਾਥ ਜ਼ਰੂਰ ਦਿੰਦੀ ਹੈ। ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਜਿੱਥੇ ਕੁਦਰਤ ਨੇ ਉਹਨਾਂ ਦਾ ਸਾਥ ਦਿੱਤਾ, ਉਹਦੇ ਨਾਲ ਨਾਲ ਉਹਨਾਂ ਦੀ ਬਹੁਤ ਮਿਹਨਤ ਹੈ। ਉਹਦੇ ਨਾਲ ਨਾਲ ਸਭ ਤੋਂ ਵੱਡੀ ਜਿਹੜੀ ਗੱਲ ਹੈ, ਮੈਂ ਸੋਚਦਾ ਹੁੰਦਾ ਕਿ ਉਹਨਾਂ ਦੀਆਂ ਮਾਂ ਦੀਆਂ ਦੁਆਵਾਂ ਨੇ, ਜਿਹੜੀ ਮਾਂ ਤਕਰੀਬਨ ਤਕਰੀਬਨ ਹਰ ਸ਼ੋਅ ਦੇ ਵਿੱਚ ਉਹਨਾਂ ਦੇ ਨਾਲ ਹੁੰਦੀ। ਇਹ ਚੀਜ਼ ਦੇਖ ਕੇ ਮੈਨੂੰ ਬੜਾ ਚੰਗਾ ਲੱਗਦਾ। ਨਹੀਂ ਤਾਂ ਅੱਜ ਕੱਲ੍ਹ ਬਹੁਤੇ ਲੋਕੀ ਮਾਂ-ਬਾਪ ਨੂੰ ਪੁੱਛਦੇ ਵੀ ਨਹੀਂ ਆ, ਨਾਲ ਲਿਜਾਣਾ ਤੇ ਬਹੁਤ ਦੂਰ ਦੀ ਗੱਲ ਹੈ। ਔਰ ਬੇਸ਼ੱਕ ਉਹਨਾਂ ਦੇ ਫਾਦਰ ਸਾਹਿਬ ਫਿਜ਼ੀਕਲੀ ਤੌਰ ਤੇ ਇਸ ਦੁਨੀਆ ਦੇ ਵਿੱਚ ਨਹੀਂ ਨੇ, ਪਰ ਮਾਂ ਤੇ ਬਾਪ ਦਾ ਬੱਚਿਆਂ ਦੇ ਨਾਲ ਰਿਸ਼ਤਾ ਐਸਾ ਹੁੰਦਾ ਕਿ ਉਹ ਬੇਸ਼ੱਕ ਫਿਜ਼ੀਕਲੀ ਤੌਰ ਤੇ ਤੁਹਾਡੇ ਵਿੱਚ ਨਾ ਵੀ ਹੋਣ, ਉਹਨਾਂ ਦੀਆਂ ਦੁਆਵਾਂ, ਉਹਨਾਂ ਦਾ ਆਸ਼ੀਰਵਾਦ ਹਮੇਸ਼ਾ ਤੁਹਾਡੇ ਨਾਲ ਰਹਿੰਦਾ। ਸੋ ਇਸੇ ਤਰ੍ਹਾਂ ਕਪਿਲ ਸ਼ਰਮਾ ਦੇ ਇਸ ਕਾਮਯਾਬੀ ਪਿੱਛੇ ਉਹਨਾਂ ਦੀ ਮਾਂ-ਬਾਪ, ਪਰਮਾਤਮਾ ਦੀ ਆਸ਼ੀਰਵਾਦ ਤੇ ਉਹਦੀ ਆਪਣੀ ਮਿਹਨਤ ਤੇ ਨਾਲ ਦੀ ਨਾਲ ਮੈਂ ਇਹ ਵੀ ਕਹਾਂਗਾ ਕਿ ਉਹਨਾਂ ਦੀ ਹਮਸਫਰ ਜੈਨੀ, ਉਹ ਵੀ ਬੜੀ ਪਿਆਰੀ ਬੱਚੀ ਹੈ, ਸਾਡੀ ਧੀਆਂ ਵਰਗੀ ਹੈ, ਸਾਡੀਆਂ ਛੋਟੀਆਂ ਭੈਣਾਂ ਵਾਂਗ ਹੈ। ਉਹਨਾਂ ਨੇ ਵੀ ਬਹੁਤ ਮਿਹਨਤ ਕੀਤੀ ਉਹਨਾਂ ਦੀ ਇਸ ਕਾਮਯਾਬੀ ਪਿੱਛੇ। ਗੱਲ ਅੱਜ ਕਰਨੀ ਹੈ ਉਹਨਾਂ ਦੇ ਬਿਜ਼ਨਸ ਦੀ। ਮੈਨੂੰ ਇਹ ਬੜਾ ਚੰਗਾ ਲੱਗਾ ਕਿ ਕਪਿਲ ਸ਼ਰਮਾ ਅੱਜ ਬਹੁਤ ਵੱਡਾ ਨਾਮ ਹੈ ਔਰ ਬਹੁਤ ਪੈਸਾ ਕਮਾ ਰਿਹਾ, ਪਰ ਉਸ ਬੰਦੇ ਨੇ ਫਿਊਚਰ ਦਾ ਜ਼ਰੂਰ ਸੋਚਿਆ। ਅਦਰਵਾਈਜ਼ ਕਲਾਕਾਰ ਲੋਕ ਫਿਊਚਰ ਦਾ ਨਹੀਂ ਸੋਚਦੇ, ਪ੍ਰੈਜ਼ੈਂਟ ਵਿੱਚ ਬਹੁਤ ਪੈਸਾ ਵੀ ਕਮਾ ਲੈਂਦੇ ਨੇ, ਵੱਡੀਆਂ ਵੱਡੀਆਂ ਕਾਰਾਂ ਕੋਠੀਆਂ ਲੈ ਲੈਂਦੇ ਨੇ, ਫਿਰ ਹੌਲੀ ਹੌਲੀ ਉਹ ਚੀਜ਼ਾਂ ਉਹਨਾਂ ਨੂੰ ਵੇਚਣੀਆਂ ਵੀ ਪੈਂਦੀਆਂ ਨੇ। ਉਹਦਾ ਕਾਰਨ ਇਹ ਕਿ ਜਦੋਂ ਬਹੁਤ ਵੱਡਾ ਨਾਮ ਹੁੰਦਾ, ਬਹੁਤ ਪੈਸੇ ਕਮਾਉਂਦੇ ਨੇ, ਉਦੋਂ ਸੋਚਦੇ ਨਹੀਂ ਕਿ ਇਹ ਰੇਤ ਦੀ ਦੀਵਾਰ ਵਾਂਗ ਹੁੰਦੀਆਂ ਨੇ ਕਲਾਕਾਰੀ ਵਾਲੀਆਂ ਚੀਜ਼ਾਂ, ਇਹਦਾ ਪਤਾ ਨਹੀਂ ਕਦੋਂ ਢਹਿ ਢੇਰੀ ਹੋ ਜਾਣ ਜਾਂ ਕੰਮ ਕਾਰ ਘਟ ਜਾਵੇ ਜਾਂ ਆਪ ਘਟਾ ਲਵੇ, ਰੱਬ ਨਾ ਕਰੇ ਕੋਈ ਬਿਮਾਰ ਸ਼ਮਾਰ ਹੋ ਜਾਏ ਤੇ ਕੰਮ ਬੰਦ ਹੋ ਜਾਵੇ। ਉਹਦੇ ਵਾਸਤੇ ਸਾਨੂੰ ਫਿਊਚਰ ਬਾਰੇ ਸੋਚਣਾ ਪੈਂਦਾ। ਬਹੁਤ ਸਾਰੇ ਤੁਸੀਂ ਇੰਟਰਵਿਊਜ਼ ਦੇਖਦੇ ਹੋ, ਸਪੈਸ਼ਲੀ ਪੰਜਾਬੀ ਕਲਾਕਾਰਾਂ ਦੇ, ਜਿਹੜੇ ਅੱਜ ਸਰਕਾਰਾਂ ਨੂੰ ਕਹਿ ਰਹੇ ਨੇ ਕਿ ਪੈਨਸ਼ਨਾਂ ਦਿਓ। ਕਿਸੇ ਜ਼ਮਾਨੇ ਵਿੱਚ ਬਹੁਤ ਅਮੀਰ ਜ਼ਾਦੇ ਹੁੰਦੇ ਸਨ, ਪਰ ਇਹਨਾਂ ਨੇ ਆਪਣੇ ਫਿਊਚਰ ਬਾਰੇ ਨਹੀਂ ਸੋਚਿਆ, ਕੋਈ ਕਾਰੋਬਾਰ ਨਹੀਂ ਚਲਾਏ, ਅਯਾਸ਼ੀਆਂ ਕੀਤੀਆਂ ਤੇ ਅੱਜ 5-500 ਰੁਪਈਏ ਨੂੰ ਕਈ ਕਲਾਕਾਰ ਤਰਸਦੇ ਨੇ। ਤੁਸੀਂ ਖੁਦ ਇੰਟਰਵਿਊਜ਼ ਦੇਖਦੇ ਰਹਿੰਦੇ ਹੋ। ਸੋ ਇਹ ਚੰਗੀ ਗੱਲ ਹੈ ਕਿ ਕਪਿਲ ਸ਼ਰਮਾ ਨੇ ਫਿਊਚਰ ਬਾਰੇ ਸੋਚ ਕੇ ਕਾਰੋਬਾਰ ਕਰਨ ਦਾ ਸੋਚਿਆ।
ਕਾਰੋਬਾਰ ਉਸ ਬੰਦੇ ਨੇ ਪੰਜਾਬ ਜਾਂ ਮੁੰਬਈ ਜਾਂ ਭਾਰਤ ਦੇ ਕਿਸੇ ਕੋਨੇ ਵਿੱਚ ਸ਼ਾਇਦ ਇਹ ਸੋਚ ਕੇ ਨਹੀਂ ਕੀਤਾ ਕਿ ਸਾਡੇ ਉੱਥੇ ਬਹੁਤ ਕੁਛ ਇਹੋ ਜਿਹਾ ਚੱਲਦਾ ਹੈ ਕਿ ਜਦੋਂ ਮਰਜ਼ੀ ਗੋਲੀਆਂ ਚੱਲ ਜਾਂਦੀਆਂ ਨੇ, ਜਦੋਂ ਮਰਜ਼ੀ ਡਕੈਤੀਆਂ ਹੋ ਜਾਂਦੀਆਂ, ਜਦੋਂ ਮਰਜ਼ੀ ਫਿਰੌਤੀਆਂ ਮੰਗਣ ਲੱਗ ਜਾਂਦੇ ਨੇ, ਚੋਰੀਆਂ ਹੁੰਦੀਆਂ ਨੇ। ਇਸ ਕਰਕੇ ਸ਼ਾਇਦ ਉਸ ਬੰਦੇ ਨੇ ਸੋਚਿਆ, ਯਾਰ ਕੈਨੇਡਾ ਦੇ ਵਿੱਚ ਕਰਦੇ, ਸ਼ਾਇਦ ਸੇਫ ਕੰਟਰੀ ਆ। ਪਰ ਉਹ ਇਹ ਗੱਲ ਭੁੱਲ ਗਿਆ ਕਿ ਪੰਜਾਬ ਸਾਰਾ ਤੇ ਇੱਥੇ ਆ ਕੇ ਵਸਿਆ, ਭਾਰਤ ਤਕਰੀਬਨ ਅੱਧਾ ਤੇ ਇੱਥੇ ਆ ਕੇ ਵਸਿਆ ਹੋਇਆ, ਲੋਕ ਹੈਗੇ ਤੇ ਉਹੀ ਲੋਕ ਨੇ ਨਾ। ਮੈਂ ਅਕਸਰ ਕਹਿਨਾ ਹੁੰਨਾ ਕਿ ਜਦੋਂ ਸਾਡੇ ਲੋਕ ਕਿਸੇ ਵੀ ਬਾਹਰਲੇ ਮੁਲਕ ਦੇ ਵਿੱਚ ਜਾਂਦੇ ਆ, ਜਿੱਥੇ ਆਪਣਾ ਕੱਪੜਾ ਲੀੜਾ ਅਟੈਚੀਆਂ ਵਿੱਚ ਪੈਕ ਕਰਦੇ ਨੇ, ਹੋਰ ਸਾਜ਼ੋ ਸਮਾਨ ਪੈਕ ਕਰਦੇ ਨੇ, ਉਹਦੇ ਨਾਲ ਨਾਲ ਆਪਣੀਆਂ ਆਦਤਾਂ ਵੀ ਪੈਕ ਕਰਕੇ ਨਾਲ ਹੀ ਲੈ ਆਉਂਦੇ ਨੇ ਤੇ ਇੱਥੇ ਲਿਆ ਕੇ ਉਹਨਾਂ ਨੂੰ ਵਰਤਦੇ ਨੇ। ਕਪਿਲ ਸ਼ਰਮਾ ਨੇ ਥੋੜ੍ਹਾ ਚਿਰ ਪਹਿਲੇ ਅਜੇ ਕੈਪਸ ਕੈਫੇ ਦੇ ਨਾਮ ਤੇ ਵੈਨਕੂਵਰ ਸਰੀ ਦੇ ਵਿੱਚ ਬਿਜ਼ਨਸ ਖੋਲ੍ਹਿਆ ਸੀ ਔਰ ਥੋੜ੍ਹੇ ਦਿਨਾਂ ਬਾਅਦ ਹੀ ਅਟੈਕ ਹੋ ਗਿਆ ਉਸ ਬਿਜ਼ਨਸ ਤੇ ਔਰ ਉਸ ਅਟੈਕ ਦੀ ਜ਼ਿੰਮੇਵਾਰੀ ਲਈ ਸੀ BKI ਨੇ ਔਰ ਉਹਨੂੰ ਬਹਾਨਾ ਬਣਾਇਆ ਗਿਆ ਸੀਗਾ ਜਾਂ ਸੱਚੀ ਗੱਲ ਸੀ ਇਹ ਉਹ ਜਾਣਨ, ਕਿਹਾ ਗਿਆ ਸੀ ਕਿ ਕਪਿਲ ਸ਼ਰਮਾ ਨੇ ਆਪਣੇ ਸ਼ੋਅ ਦੇ ਵਿੱਚ ਕਿਤੇ ਨਿਹੰਗ ਸਿੰਘਾਂ ਬਾਰੇ ਜਾਂ ਸਿੱਖੀਜ਼ਮ ਬਾਰੇ ਕੁਛ ਗਲਤ ਬੋਲਿਆ ਸੀ, ਇਸ ਕਰਕੇ ਉਹਦਾ ਬਿਜ਼ਨਸ ਤੇ ਅਸੀਂ ਅਟੈਕ ਕੀਤਾ। ਅਜੇ ਮਹੀਨਾ ਨਹੀਂ ਹੋਇਆ ਸੀ, ਕੱਲ੍ਹ ਫੇਰ ਉਹਦੇ ਬਿਜ਼ਨਸ ਤੇ, ਕਿਉਂਕਿ ਕਪਿਲ ਸ਼ਰਮਾ ਨੇ ਕਿਹਾ ਸੀ ਕੋਈ ਗੱਲ ਨਹੀਂ, ਅਸੀਂ ਡਰਾਂਗੇ ਨਹੀਂ, ਧਮਕਾਂਗੇ ਨਹੀਂ, ਅਸੀਂ ਆਪਣੇ ਕਾਰੋਬਾਰ ਨੂੰ ਫੇਰ ਚਲਾਵਾਂਗੇ। ਤੇ ਉਸ ਬੰਦੇ ਨੇ ਦੁਬਾਰਾ ਸਾਰਾ ਰੈਨੋਵੇਟ ਕਰਕੇ ਫੇਰ ਸ਼ੁਰੂ ਕੀਤਾ ਤੇ ਅਜੇ ਮਹੀਨਾ ਵੀ ਨਹੀਂ ਹੋਇਆ ਸੀ ਤੇ ਕੱਲ੍ਹ ਫੇਰ ਉਹਦੇ ਕੈਫੇ ਤੇ ਗੋਲੀਆਂ ਚੱਲ ਗਈਆਂ। 25 ਟੋਟਲ ਰਾਊਂਡ ਕੀਤੇ ਗਏ, ਜਿਨ੍ਹਾਂ ਵਿੱਚੋਂ ਛੇ ਗੋਲੀਆਂ ਉਹਨਾਂ ਦੇ ਸ਼ੀਸ਼ਿਆਂ ਦੇ ਵਿੱਚ ਜਾ ਕੇ ਵੱਜੀਆਂ। ਤੇ ਇੱਕ ਆਡੀਓ ਵੀ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਬੜੀ ਚੱਲ ਰਹੀ ਹੈ ਕੱਲ੍ਹ ਦੀ, ਜਿਸ ਆਡੀਓ ਦੇ ਵਿੱਚ ਜ਼ਿੰਮੇਵਾਰੀ ਲਈ ਗਈ ਹੈ ਲਾਰੈਂਸ ਗਰੁੱਪ ਵੱਲੋਂ, ਔਰ ਇਸ ਆਡੀਓ ਨੂੰ ਜੇਕਰ ਸੁਣੀਏ ਤੇ ਦਿਲ ਕੰਬ ਜਾਏਗਾ ਕਿ ਯਾਰ ਐਦਾਂ ਸ਼ਰੇਆਮ ਵੀ ਧਮਕੀਆਂ ਕੋਈ ਦੇ ਸਕਦਾ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ। ਜੇ ਇਹ ਧਮਕੀਆਂ ਕੋਈ ਦੇ ਰਿਹਾ ਤੇ ਸਰਕਾਰਾਂ ਦਾ ਕੰਮ ਇਹਨਾਂ ਨੂੰ ਫੜਨਾ, ਚੁਟਕੀ ਮਾਰੇ ਫੜ ਸਕਦੇ ਨੇ, ਪਰ ਕਿਉਂ ਨਹੀਂ ਇਹ ਕੁਛ ਕਰਦੇ? ਕਿਉਂ ਨਹੀਂ ਸਰਕਾਰਾਂ ਸਾਡੀਆਂ ਕੁਛ ਕਰਦੀਆਂ? ਕੈਨੇਡੀਅਨ ਸਰਕਾਰ ਨੂੰ ਨਾਲ ਲੈ ਕੇ ਫੜ ਸਕਦੇ ਨੇ, ਪਰ ਸਾਡੇ ਲੋਕੀ ਤੇ ਵੋਟਾਂ ਵਿੱਚ ਰੁੱਝੇ ਰਹਿੰਦੇ ਨੇ, ਇੱਕ ਦੂਸਰੇ ਨੂੰ ਤਲਖੀਆਂ ਭਰੀਆਂ ਜਿਹੜੀਆਂ ਸਟੇਟਮੈਂਟਾਂ ਦੇਣ ਵਿੱਚ ਰੁੱਝੇ ਰਹਿੰਦੇ ਨੇ ਸਾਡੇ ਰਾਜਨੀਤਿਕ ਲੋਕ, ਉਹਨਾਂ ਨੂੰ ਕਿਸੇ ਦੇ ਨਾਲ ਕੀ। ਪਰ ਜਿਹੜੀ ਆਡੀਓ ਸਾਹਮਣੇ ਆਈ ਹੈ, ਉਹਦੇ ਵਿੱਚ ਸ਼ਰੇਆਮ ਕਿਹਾ ਗਿਆ ਕਿ ਕਲਾਕਾਰ ਵੱਡਾ ਹੋਵੇ, ਛੋਟਾ ਹੋਵੇ, ਜਿਹੜਾ ਵੀ ਸਲਮਾਨ ਖਾਨ ਦੇ ਨਾਲ ਕੰਮ ਕਰੇਗਾ, ਫਿਲਮਾਂ ਦੇ ਵਿੱਚ ਹੋਵੇ ਜਾਂ ਆਪਣੇ ਰਿਐਲਿਟੀ ਸ਼ੋਆਂ ਦੇ ਵਿੱਚ ਉਹਨੂੰ ਬੁਲਾਏਗਾ, ਉਹਨੂੰ ਖਤਮ ਕਰ ਦਿੱਤਾ ਜਾਏਗਾ। ਬਹੁਤ ਸਾਰੀਆਂ ਗੱਲਾਂ ਨੇ ਇਸ ਆਡੀਓ ਦੇ ਵਿੱਚ, ਪਰ PSK media group ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦਾ ਕਿ ਇਹ ਵੀਡੀਓ ਫੇਕ ਆ ਜਾਂ ਸਹੀ ਆ ਜਾਂ ਕਿਹਦੀ ਆਵਾਜ਼ ਆ, ਕੁਛ ਨਹੀਂ ਸਾਨੂੰ ਪਤਾ, ਨਾ ਅਸੀਂ ਪੁਸ਼ਟੀ ਕਰਦੇ ਆ, ਪਰ ਜੋ ਸੋਸ਼ਲ ਮੀਡੀਆ ਤੇ ਸਾਹਮਣੇ ਆਇਆ ਤੁਹਾਡੇ ਨਾਲ ਜ਼ਰੂਰ ਮੈਂ ਸਾਂਝਾ ਕਰਦਾ। ਆ ਸੁਣੋ ਆਡੀਓ, ਉਸ ਤੋਂ ਬਾਅਦ ਫਿਰ ਗੱਲਬਾਤ ਕਰਦੇ ਹਾਂ।
मैं हरी बॉक्सर, लॉरेंस बिश्नोई गैंग से। ये जो कपिल शर्मा पे पहले और अब ये जो फायरिंग हुई है, ये इसलिए हुई है, इसने सलमान खान को उद्घाटन पे बुलाया था नेटफ्लिक्स के शो पे, और अगली बार जो भी डायरेक्टर, प्रोड्यूसर, कलाकार, इनको सारों को वार्निंग नहीं देंगे। अब सीधी AK-47 ही चलेगी इनकी छाती पे। और मुंबई में ये वार्निंग है सभी को, छोटे मोटे कलाकारों को, छोटे मोटे प्रोड्यूसरों को, सभी को। अब हम मुंबई का माहौल इतना खराब कर देंगे कि तुम लोगों ने सोचा भी नहीं होगा तुम्हारी जिंदगी में, ठीक है? अगर इसके साथ किसी ने भी काम किया, चाहे कोई छोटा मोटा कलाकार हो, छोटा मोटा डायरेक्टर, प्रोड्यूसर हो, हम किसी को भी नहीं छोड़ेंगे, हम मार देंगे उसको। किसी भी हद तक जाना पड़ेगा हमारे को उसको मारने के लिए, हम उसको मार देंगे, ठीक है? अगर सलमान खान के साथ किसी ने काम किया तो वो खुद की मौत का जिम्मेदार खुद होगा। जय श्री राम, जय बलकारी।
ਕੀ ਹੋਵੇਗਾ ਸਾਡੇ ਲੋਕਾਂ ਦਾ? ਇਹਨਾਂ ਮੁਲਕਾਂ ਦੇ ਵਿੱਚ ਜਿੰਨੇ ਵੀ ਕਾਰੋਬਾਰ ਨੇ, ਜਿੰਨੇ ਵੀ ਕਾਰੋਬਾਰੀ ਨੇ, ਉਹ ਡਰੇ ਹੋਏ ਨੇ। ਬਹੁਤ ਸਾਰੀਆਂ ਫਿਰੌਤੀਆਂ ਦੀਆਂ ਕਾਲਾਂ ਆਉਂਦੀਆਂ ਨੇ, ਬਹੁਤ ਸਾਰੇ ਲੋਕਾਂ, ਬਿਜ਼ਨਸਮੈਨਾਂ ਨੂੰ ਮਾਰ ਵੀ ਦਿੱਤਾ ਗਿਆ। ਤੁਹਾਨੂੰ ਪਤਾ, ਕੋਈ ਐਸਾ ਦਿਨ ਨਹੀਂ ਜਾਂਦਾ ਜਦੋਂ ਬਰੈਂਪਟਨ ਜਾਂ ਸਰੀ ਦੇ ਵਿੱਚ ਗੋਲੀ ਨਹੀਂ ਚੱਲਦੀ। ਕੋਈ ਵੀ ਐਸਾ ਸਿੰਗਲ ਦਿਨ ਨਹੀਂ ਜਾਂਦਾ। ਗੋਲੀਆਂ ਮਾਰਦੇ ਵੀ ਸਾਡੇ ਨੇ, ਮਰਦੇ ਵੀ ਸਾਡੇ ਨੇ। ਕੀ ਕੀਤਾ ਜਾਵੇ? ਜਿਹੜੀਆਂ ਚੀਜ਼ਾਂ ਤੋਂ ਬਚਦੇ ਅਸੀਂ ਇਹਨਾਂ ਮੁਲਕਾਂ ਦੇ ਵਿੱਚ ਪਹੁੰਚੇ ਸੀ ਕਿ ਸ਼ਾਇਦ ਇਹਨਾਂ ਮੁਲਕਾਂ ਦੇ ਵਿੱਚ ਥੋੜ੍ਹੀ ਸ਼ਾਂਤੀ ਹੈ, ਥੋੜ੍ਹਾ ਮਾਹੌਲ ਠੀਕ ਹੈ, ਥੋੜ੍ਹੇ ਕਾਨੂੰਨ ਸਿਸਟਮ ਥੋੜ੍ਹਾ ਵਧੀਆ ਹੈ, ਅਸੀਂ ਇੱਥੇ ਆ ਕੇ ਇਸ ਮੁਲਕ ਦੇ ਸਿਸਟਮ ਨੂੰ ਵੀ ਬੁਰੀ ਤਰ੍ਹਾਂ ਭੈੜਾ ਕਰ ਦਿੱਤਾ। ਤੁਸੀਂ ਸੋਚ ਕੇ ਦੇਖੋ, ਇਹਦੂੰ ਗਾਂਹ ਫਿਰ ਕਿੱਥੇ ਜਾਵਾਂਗੇ ਅਸੀਂ? ਕਿਹੜੇ ਮੁਲਕ ਵਿੱਚ ਜਾਵਾਂਗੇ? ਕਿਹੜੀ ਦੁਨੀਆ ਦੇ ਵਿੱਚ ਜਾਵਾਂਗੇ ਅਸੀਂ? ਇੱਥੇ ਮੋਰਚੇ ਲਾਉਣਾ ਇੱਕ ਆਮ ਜਿਹੀ ਚੀਜ਼ ਬਣਾ ਤਾ, ਹਾਲਾਂਕਿ ਇੱਥੇ ਦਾ ਕਲਚਰ ਨਹੀਂ ਸੀਗਾ। ਹਰ ਚੀਜ਼ ਤੇ ਮੈਂ ਕਿਸੇ ਦਿਨ ਖੁੱਲ੍ਹ ਕੇ ਗੱਲ ਕਰਾਂਗਾ, ਜਿਹੜਾ ਜੋ ਜੋ ਅਸੀਂ ਇੱਥੇ ਮੁਲਕ ਦੇ ਵਿੱਚ ਕਰ ਰਹੇ ਹਾਂ। ਪਰ ਅੱਜ ਕਪਿਲ ਸ਼ਰਮਾ ਬਾਰੇ ਗੱਲਬਾਤ ਕਰਨੀ ਸੀ। ਸੋ ਕਪਿਲ ਸ਼ਰਮਾ ਦਾ ਇਹ ਬਿਜ਼ਨਸ ਵੀ ਵਿਚਾਰੇ ਨੇ ਸ਼ੁਰੂ ਕੀਤਾ ਸੀਗਾ ਤੇ ਇਹ ਸ਼ੁਰੂ ਕਰਦਿਆਂ ਸਾਰੇ ਹੁਣ ਪਤਾ ਨਹੀਂ ਤੀਜੀ ਵਾਰੀ ਉਹ ਸ਼ੁਰੂ ਕਰੇਗਾ ਜਾਂ ਬੰਦ ਕਰੇਗਾ ਬਿਜ਼ਨਸ ਨੂੰ ਜਾਂ ਕੀ ਕਰੇਗਾ। ਅਜੇ ਕੋਈ ਕਪਿਲ ਸ਼ਰਮਾ ਦੀ ਸਟੇਟਮੈਂਟ ਨਹੀਂ ਆਈ। ਜਦੋਂ ਵੀ ਕਪਿਲ ਸ਼ਰਮਾ ਦੀ ਕੋਈ ਸਟੇਟਮੈਂਟ ਆਏਗੀ ਤੇ ਜ਼ਰੂਰ ਤੁਹਾਡੇ ਨਾਲ ਸਾਂਝੀ ਕੀਤੀ ਜਾਏਗੀ। ਮੈਂ ਫੋਨ ਵੀ ਕੀਤਾ ਸੀ, ਪਰ ਅਸੀਂ ਸਮਝ ਸਕਦੇ ਹਾਂ ਕਿ ਉਹ ਫੋਨ ਇਸ ਵੇਲੇ ਕਿਸੇ ਦਾ ਲੈ ਨਹੀਂ ਰਹੇ ਤੇ ਨਾ ਕੋਈ ਸਟੇਟਮੈਂਟ ਉਹਨਾਂ ਵੱਲੋਂ ਆਈ ਹੈ। ਸੋ ਬਸ ਇਹੀ ਕਹਿ ਸਕਦੇ ਕਿ ਮਾਲਕ ਭਲੀ ਕਰੇ, ਸਾਡੇ ਲੋਕਾਂ ਤੋਂ ਹੀ ਸਾਡੇ ਲੋਕਾਂ ਨੂੰ ਬਚਾਏ। ਸਤਿ ਸ਼੍ਰੀ ਅਕਾਲ।